ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡੇ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਤੁਹਾਡੇ ਲਈ ਪਿਓਰ ਦੁਪੱਟਾ ਲੈ ਕੇ ਆਏ ਹਾਂ, ਆਰੀ ਵਰਕ ਦੇ ਪੈਚ ਵਰਕ ਵਾਲੇ ਸੂਟ ਹੋਣਗੇ। ਰੇਟ ਆ ਜਿਹੜਾ ਬਹੁਤ ਜ਼ਿਆਦਾ ਰੀਜ਼ਨੇਬਲ ਹੋਊਗਾ। ਕਿਸੇ ਵੀ ਮੇਰੀ ਭੈਣ ਨੇ ਆਰਡਰ ਕਨਫਰਮ ਕਰਨਾ, ਦਿੱਤੇ ਹੋਏ ਨੰਬਰ ਤੇ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਡਨ ਕਰ ਸਕਦੇ ਹੋਗੇ। ਬਾਕੀ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਉਂਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਬਾਕੀ ਜਿੰਨੇ ਕੁ ਵੀ ਕਸਟਮਰ ਆਪਣੇ ਨਾਲ ਹੁਣ ਤੱਕ ਜੁੜ ਚੁੱਕੇ ਨੇ, ਉਹਨਾਂ ਦਾ ਵੀ ਆਪਾਂ ਦਿਲ ਤੋਂ ਧੰਨਵਾਦ ਕਰਦੇ ਆਂਗੇ। ਪਲੀਜ਼ ਇਸੇ ਤਰ੍ਹਾਂ ਹੀ ਅੱਗੇ ਤੋਂ ਆਪਾਂ ਨੂੰ ਸਪੋਰਟ ਕਰਦੇ ਰਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਫਸਟ ਸੂਟ ਜਿਹੜਾ ਆਪਣਾ ਰਹਿਣ ਵਾਲਾ ਗਾ, ਬਹੁਤ ਜ਼ਿਆਦਾ ਪਿਆਰੇ ਜਿਹੇ ਕਲਰ ਦਾ ਰਹਿਣ ਵਾਲਾ ਗਾ। ਬਾਕੀ ਜਿਹੜੀ ਇਹ ਡਿਜ਼ਾਈਨਿੰਗ ਹੋਊਗੀ ਨਾ, ਸੈਲਫ ਦੇ ਵਿੱਚ ਹੋਊਗੀ। ਸ਼ਰਟ ਆ ਜਿਹੜੀ, ਸ਼ਰਟ ਤੇ ਵੀ ਸੈਲਫ ਪ੍ਰਿੰਟ ਬਣਿਆ ਹੋਇਆ ਗਾ। ਡਿਜ਼ਾਈਨਿੰਗ ਮਿਲੂਗੀ ਤੁਹਾਨੂੰ ਨਾਲ ਆਰੀ ਵਰਕ ਦੀ, ਪੈਚ ਵਰਕ ਦਾ ਕੰਮ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣੀ ਅੱਸੀ ਅੱਸੀ ਦੀ ਕੈਮਰਿਕ ਕਾਟਨ ਲੱਗੀ ਹੋਈ ਹੈਗੀ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈਗੀ। ਬਾਕੀ ਜਿਹੜੀ ਕੈਮਰਿਕ ਕਾਟਨ ਲੱਗੀ ਹੋਈ ਆ, ਥੋੜ੍ਹੀ ਜਿਹੀ ਉਹ ਨਹੀਂ ਹੈਗੀ ਵੀ ਪਤਲੀ ਜਿਹੀ, ਜ਼ਿਆਦਾ ਹਲਕੀ ਹੈਗੀ। ਬਹੁਤ ਜ਼ਿਆਦਾ ਵਧੀਆ ਕਾਫ ਸਟੱਫ ਹੈਗਾ, ਜਿੱਦਾਂ ਤੁਸੀਂ ਮਰਜ਼ੀ ਗਰਮੀ 'ਚ ਵੀਅਰ ਕਰ ਸਕਦੇ ਹੋ। ਕੋਈ ਵੀ ਮੇਰੀ ਭੈਣ ਜੌਬ 'ਤੇ ਵੀਅਰ ਕਰਨਾ ਚਾਹੁੰਦੀ ਹੈ, ਡੇਲੀ ਵੀਅਰ ਲਈ ਬੈਸਟ ਕਲੈਕਸ਼ਨ ਹੈਗੀ। ਡਿਜ਼ਾਈਨਿੰਗ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆਂਗੇ। ਸੈਲਫ ਪ੍ਰਿੰਟ ਹੀ ਬਾਟਮ ਰਹਿਣ ਵਾਲੀ ਹੈ ਇਹਦੇ ਨਾਲ। ਸ਼ਰਟ ਤੁਸੀਂ ਚੈੱਕ ਕਰ ਚੁੱਕੇ ਹੋਵੋਗੇ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆਉਣੀ ਆ ਘੇਰੇ ਤੇ, ਟੇਢੀ ਵੇਲ ਦੀ ਤਰ੍ਹਾਂ ਜਾ ਰਿਹਾ ਹੈਗਾ ਇਹ। ਪੈਚ ਵਰਕ ਕਰਕੇ ਉੱਤੇ ਥੋੜਾ ਜਿਹਾ ਆਰੀ ਦਾ ਆਰੀ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਹੈਗਾ, ਨਾਲ ਦੇ ਥ੍ਰੈਡ ਨਾਲ ਤੇ ਥ੍ਰੈਡ ਨਾਲ ਇੱਕ ਟੇਢੀ ਵੇਲ ਮਿਲੂਗੀ ਤੁਹਾਨੂੰ ਨੈਕ ਤੇ। ਨੈਕ ਤੇ ਇੱਕ ਟੇਢੀ ਵੇਲ ਦੇ ਨਾਲ ਮਿਲਣੀ ਹੈ ਤੁਹਾਨੂੰ ਪੱਟੀ। ਪੱਟੀ ਆ ਗਈ ਜਿਹੜੀ ਆਪਣੀ ਸਿਲਾਈ ਨਾਲ ਲਾਈ ਹੋਈ ਆ। ਇਹਨੂੰ ਤੁਸੀਂ ਆਪਣੀ ਲੈਂਥ ਦੇ ਰਿਗਾਰਡਿੰਗ ਉੱਪਰ ਨੀਚੇ ਕਰ ਸਕਦੇ ਹੋ। ਇਹਦਾ ਕੋਈ ਵੱਡਾ ਇਸ਼ੂ ਨਹੀਂ ਹੈਗਾ ਵੀ ਤੁਹਾਡੀ ਲੈਂਥ ਨਹੀਂ ਪ੍ਰੋਪਰ ਆਉਣੀ ਹੈਗੀ, ਲੈਂਥ ਪ੍ਰੋਪਰ ਆਊਗੀ। ਪੱਟੀ ਨੂੰ ਤੁਸੀਂ ਸਿਲਾਈ ਨਾਲ ਉੱਪਰ ਨੀਚੇ ਐਡਜਸਟ ਕਰ ਸਕਦੇ ਹੋਗੇ। ਇਹਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਹੈਗੀ, ਉਹ ਰੱਖੀ ਹੋਈ ਆ ਆਹ ਵਾਲੀ ਪਿਓਰ ਕੈਮਰਿਕ ਦੀ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਬਾਟਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਘੁਲਮਾ ਜਿਹਾ ਪ੍ਰਿੰਟ ਹੈਗਾ ਬਾਟਮ ਦਾ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਦੁਪੱਟੇ ਦਾ ਸਟੱਫ ਵੀ ਜਿਹੜਾ ਬਹੁਤ ਜ਼ਿਆਦਾ ਵਧੀਆ ਗਾ। ਪਨਾ ਤੁਸੀਂ ਚੈੱਕ ਕਰ ਸਕਦੇ ਹੋਗੇ।
ਸਾਢੇ ਨੌ ਸੌ ਪ੍ਰਾਈਸ ਰਹਿਣ ਵਾਲਾ ਅੱਜ ਵਾਲੇ ਸੂਟਾਂ ਦਾ। ਨਾਲ ਹੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦਿੰਨੇ ਆਂਗੇ। ਕਲਰ ਨੇ ਜਿਹੜੇ ਇਹਨਾਂ ਦੇ ਵਿੱਚ ਸਾਰਿਆਂ ਦੇ ਪੂਰੇ ਬਹੁਤ ਜ਼ਿਆਦਾ ਸੋਹਣੇ ਮਿੱਠੇ ਮਿੱਠੇ ਕਲਰ ਰੱਖੇ ਹੋਏ ਨੇ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ। ਕਲਰ ਦੇ ਪੱਖੋਂ ਤੁਸੀਂ ਨਾਰਾਜ਼ ਨਹੀਂ ਹੋਵੋਗੇ ਵੀ ਤੁਹਾਨੂੰ ਕਲਰ ਨਹੀਂ ਪਸੰਦ ਆਇਆ ਹੈਗਾ, ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਬਾਕੀ ਤੁਸੀਂ ਰੇਟ ਦੇ ਪੱਖੋਂ ਵੀ ਨਾਰਾਜ਼ ਨਹੀਂ ਹੋਵੋਗੇ ਕਿਉਂਕਿ ਰੇਟ ਆ ਜਿਹੜਾ ਆਪਣਾ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ ਗਾ। ਅਗਲੀ ਡਿਜ਼ਾਈਨਿੰਗ ਇਹਦੇ ਵਿੱਚ ਕਲਰ ਆਹ ਵਾਲਾ ਆ ਗਿਆ, ਚੈੱਕ ਕਰੋ ਕਿੰਨਾ ਪਿਆਰਾ ਜਿਹਾ ਕਲਰ ਹੈਗਾ। ਆਹ ਰੱਖੀ ਹੋਈ ਹੈ ਇਹਦੇ ਨਾਲ self print bottom, self print bottom ਦੇ ਨਾਲ ਮਿਲਣਾ ਤੁਹਾਨੂੰ ਪਿਓਰ ਦਾ ਦੁਪੱਟਾ। ਰੇਟ ਪੱਖੋਂ ਆਪਾਂ ਕਿਸੇ ਵੀ ਭੈਣ ਨੂੰ ਨਾਰਾਜ਼ ਨਹੀਂ ਹੋਣ ਦਿੰਦੇ ਹੁੰਦੇ ਕਿਉਂਕਿ ਆਪਣਾ ਪ੍ਰੋਫਿਟ ਆ ਜਿਹੜਾ ਬਹੁਤ ਜ਼ਿਆਦਾ ਘੱਟ ਰੱਖਿਆ ਹੁੰਦਾ ਗਾ। ਜਿੰਨੀ ਵੀ ਆਪਾਂ ਹੁਣ ਤੱਕ ਨਾਲ ਦੀ ਨਾਲ ਵੀਡੀਓ ਲਾ ਰਹੇ ਹਾਂ, ਸਟਾਕ ਆ ਜਿਹੜਾ ਆਪਣਾ ਨਾਲ ਦੀ ਨਾਲ ਕਲੀਅਰ ਹੋ ਰਿਹਾ ਗਾ। ਪਰਮਾਤਮਾ ਦੀ ਕਿਰਪਾ ਨਾਲ ਕੋਈ ਇੱਕ ਅੱਧਾ ਪੀਸ ਭਾਵੇਂ ਦੀ ਵੱਜ ਜਾਵੇ, ਨਹੀਂ ਨਾਲ ਦੀ ਨਾਲ ਆਪਣੇ ਆਊਟ ਆਫ ਸਟਾਕ ਸਟਾਕ ਹੋ ਰਹੇ ਨੇ ਸੂਟ। ਭੈਣਾਂ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਡਿਜ਼ਾਈਨਿੰਗ, ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ, ਆਹ ਵਾਲਾ ਦੁਪੱਟਾ ਰੱਖਿਆ ਹੋਇਆ ਗਾ। ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਆ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲਣਾ ਗਾ ਤੁਹਾਨੂੰ। ਸੈਕੰਡ ਕਲਰ ਆ ਗਿਆ, ਥਰਡ ਕਲਰ ਆ ਗਿਆ ਆਪਣੇ ਕੋਲੇ ਮਹਿੰਦੀ ਜਿਹਾ। ਬਹੁਤ ਜ਼ਿਆਦਾ ਪਿਆਰੇ ਜਿਹੇ ਕਲਰਾਂ ਨਾਲ ਸੂਟ ਨੇ ਜਿਹੜੇ ਆਏ ਨੇ ਆਪਣੇ ਕੋਲੇ। ਕੈਮਰਿਕ ਕਾਟਨ ਵੀ ਬਹੁਤ ਵਧੀਆ ਲੱਗੀ ਹੋਈ ਹੈ। ਜਦੋਂ ਸਾਡੇ ਤੁਹਾਡੇ ਸਟਾ ਹੱਥ 'ਚ ਨਾ ਸੂਟ ਜਾਊਗਾ, ਨਿਰਾਸ਼ ਨਹੀਂ ਹੋਵੋਗੇ ਬਿਲਕੁਲ ਵੀ ਵੀ ਕੀ ਅਸੀਂ ਮੰਗਵਾ ਲਿਆ, ਸਾਡੇ ਪੈਸੇ ਵੇਸਟ ਗਏ। ਇੰਨਾ ਜ਼ਿਆਦਾ ਵਧੀਆ ਨੂੰ ਸਟੱਫ ਲੱਗਿਆ ਹੋਇਆ ਗਾ, ਖੁਸ਼ ਹੋਵੋਗੇ ਬਿਲਕੁਲ। ਬਾਕੀ ਆਪਣੀ ਮੇਰੀ ਇੱਦਾਂ ਹੀ ਇੱਕ ਦਿਲ ਦੀ ਇੱਛਾ ਹੁੰਦੀ ਹੈ ਵੀ ਜਦੋਂ ਤੁਸੀਂ ਮੈਂ ਤੁਹਾਡੇ ਤੋਂ ਪੇਮੈਂਟ ਲੈਣੀ ਹੈ, ਤੁਹਾਡੇ ਤੱਕ ਕੱਪੜਾ ਵੀ ਆਪਾਂ ਵਧੀਆ ਹੀ ਪਹੁੰਚਦਾ ਕਰੀਏ। ਜਿੰਨਾ ਕੁ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ, ਉਨਾ ਕੁ ਆਪਾਂ ਜ਼ਰੂਰ ਭੈਣਾਂ ਤੱਕ ਪਹੁੰਚਦਾ ਕਰ ਦਿਆਂਗੇ। ਇਸ ਲਈ ਆਪਣੇ ਨਾਲ ਹੁਣ ਤੱਕ ਜਿੰਨੇ ਵੀ ਕਸਟਮਰ ਜੁੜ ਰਹੇ ਨੇ ਨਾ, ਰੈਗੂਲਰ ਹੀ ਜੁੜ ਰਹੇ ਨੇ। ਇੱਦਾਂ ਕਦੇ ਨਹੀਂ ਹੋਇਆ ਵੀ ਇੱਕ ਵਾਰੀ ਆਪਾਂ ਤੋਂ ਸੂਟ ਮੰਗਾ ਕੇ ਨੈਕਸਟ ਟਾਈਮ ਆਪਾਂ ਨੂੰ ਭੈਣਾਂ ਨੇ ਔਡਰ ਨਹੀਂ ਦਿੱਤਾ ਹੈਗਾ। ਜਦੋਂ ਆਪਾਂ ਚੀਜ਼ ਵਧੀਆ ਭੇਜਾਂਗੇ ਫਿਰ ਭੈਣਾਂ ਦਾ ਆਪਣੇ 'ਤੇ ਵਿਸ਼ਵਾਸ ਬਣ ਜਾਂਦਾ ਗਾ। ਜਦੋਂ ਆਪਾਂ ਪਹਿਲੀ ਵਾਰੀ ਯਕੀਨ ਤੋੜ ਦਾਂਗੇ, ਮੁੜ ਕੇ ਕਸਟਮਰ ਖੜਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ। ਆਪਾਂ ਕਸਟਮਰ ਲਾਉਣੇ ਨੇ, ਤੋੜਨੇ ਨਹੀਂ ਹੈਗੇ। ਇਸ ਲਈ ਆਪਾਂ ਜਿੰਨੀ ਕੁ ਵੀਡੀਓ ਦੇ ਵਿੱਚ ਗੱਲ ਦੱਸਦੇ ਹੁੰਦੇ ਆਂਗੇ, ਉਨੀ ਕੁ ਆਪਾਂ ਚੀਜ਼ ਵੀ ਦਿੰਦੇ ਹੁੰਦੇ ਆਂਗੇ। ਡਿਜ਼ਾਈਨਿੰਗ ਦੁਪੱਟੇ ਤੁਸੀਂ ਚੈੱਕ ਕਰ ਸਕਦੇ ਹੋਗੇ। ਲਾਸਟ ਕਲਰ ਅਗਲੇ ਆ ਗਿਆ ਆਪਣੇ ਕੋਲੇ, ਚੈੱਕ ਕਰ ਸਕਦੇ ਹੋ ਡਿਜ਼ਾਈਨਿੰਗ ਅਸਮਾਨੀ ਜਿਹਾ, ਸਕਾਈ ਜਿਹਾ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਬਾਟਮ ਤੇ ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਪਿਓਰ ਦਾ ਦੁਪੱਟਾ। ਨੌਂ ਸੌ ਪੰਜਾਹ ਇਹਨਾਂ ਦਾ ਰੇਟ ਰਹਿਣ ਵਾਲਾ ਸੂਟਾਂ ਦਾ। ਤੁਸੀਂ ਆਪਣਾ ਆਰਡਰ ਕਨਫਰਮ ਕਰਨ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਾਨੂੰ WhatsApp message ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ ਸੂਟ ਦਾ, ਜਿਹੜਾ ਸੂਟ ਤੁਸੀਂ ਡਨ ਕਰਨਾ, ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਅਗਲੇ ਆਪਣੇ ਕੋਲੇ ਨੈਕਸਟ ਦੋ ਪੀਸ ਪਏ ਨੇ ਜਿਹੜੇ ਸਿੰਗਲ ਪਏ ਨੇ। ਇਹ ਬਰਬਰੀ ਦਾ ਸੂਟ ਰਹਿਣ ਵਾਲਾ ਗਾ। ਫਸਟ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ, ਬਲੈਕ ਕਲਰ ਦੀ ਸ਼ਰਟ ਮਿਲਣੀ ਹੈਗੀ, ਦੇਖ ਸਕਦੇ ਹੋਗੇ। ਤੇ ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਰਹਿਣੀ ਆ। ਇਹਦਾ ਬਰਬਰੀ ਦੇ ਸੂਟ ਦਾ ਜਿਹੜਾ ਰੇਟ ਉਹ ਸਾਢੇ ਬਾਰਾਂ ਸੌ ਰੁਪਈਆ ਰਹਿਣਾ। ਬਿਲਕੁਲ ਸਿੰਗਲ ਪੀਸ ਪਿਆ ਗਾ ਆਪਣੇ ਕੋਲੇ ਓਨਲੀ। ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ। ਅਗਲਾ ਜਿਹੜਾ ਸੂਟ ਆ ਗਿਆ, ਉਹ ਵੀ ਆਪਣੇ ਕੋਲੇ ਬਲੈਕ ਕਲਰ 'ਚ ਮਸਲੀਨ ਪਿਓਰ ਕਾਟਨ ਦਾ ਗਾ। ਦੁਪੱਟਾ ਗਾ ਜਿਹੜਾ ਉਹ ਮਸਲੀਨ ਦਾ ਗਾ ਇਹਦੇ ਨਾਲ। ਪਿਓਰ ਕਾਟਨ ਦਾ ਸੂਟ ਆ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਬਲੈਕ ਕਲਰ ਦੀ। ਇਹਦਾ ਜਿਹੜਾ ਸੂਟ ਦਾ ਰੇਟ ਆ ਸਾਢੇ ਤੇਰਾਂ ਸੌ ਰੁਪਈਆ ਰਹਿਣ ਵਾਲਾ। ਓਰੀਜਨਲ ਕਾਟਨ ਆ ਗਈ ਏਕੇ ਟੈਕਸ ਦੀ ਤੇ ਪਿਓਰ ਮਸਲੀਨ ਦਾ ਇਹਦੇ ਨਾਲ ਡਿਜ਼ਾਈਨਰ ਜਿਹਾ ਦੁਪੱਟਾ ਬਣਿਆ ਹੋਇਆ ਹੈਗਾ। ਡਿਜ਼ਾਈਨਿੰਗ ਚੈੱਕ ਕਰੋ ਤੁਸੀਂ ਦੁਪੱਟੇ ਦੀ। ਇਹਦੇ ਨਾਲ ਦਾ ਆਪਣੇ ਕੋਲੇ ਸਾਰੇ ਪੀਸ ਸੇਲ ਹੋ ਗਏ ਨੇ, ਸਿਰਫ ਇੱਕ ਸਿੰਗਲ ਪੀਸ ਪਿਆ ਗਾ। ਸਾਢੇ ਤੇਰਾਂ ਸੌ ਰੁਪਈਆ ਰੇਟ ਰਹਿਣ ਵਾਲਾ ਗਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ, ਪਿਓਰ ਦੁਪੱਟੇ ਨਾਲ ਦਿਖਾਏ ਨੇ, ਸਿੰਗਲ ਦੋ ਸਿੰਗਲ ਪੀਸ ਦਿਖਾਏ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਚਲੋ ਜੀ, ਇਹ ਸੀ ਅੱਜ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।